ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420, ਹੇਰਾ ਫੇਰੀ ਚੱਕ ਦਿਆਂਗੇ, ਰੱਖ ਦਿਆਂਗੇ।
ਜਿਹੜਾ ਲਖੀਮਪੁਰ ਖੀਰੀ ਨੂੰ ਲੈ ਕੇ ਜੋ ਅੱਜ ਵੀ ਅੰਦੋਲਨ ਚੱਲ ਰਿਹਾ, ਪਿਛਲੇ 3 ਸਾਲਾਂ ਤੋਂ ਜਿਹੜਾ ਵਾ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਪਰ ਬੀਜੇਪੀ ਦੀ ਜਿਹੜੀ ਕੇਂਦਰ ਦੇ ਵਿੱਚ ਸਰਕਾਰ ਵਾ, ਉਹਦੇ ਕੰਨ ਤੇ ਜੂੰ ਨਹੀਂ ਸਰਕਦੀ।
ਲੱਗਦਾ ਕਿ ਕਿਸਾਨ ਪ੍ਰੈਸ਼ਰ ਬਣਾ ਸਕੇ ਨੇ, ਕਿਉਂਕਿ ਰਾਹੁਲ ਗਾਂਧੀ ਵੀ ਤੁਹਾਡੇ ਹੱਕ 'ਚ ਨਿੱਤਰਦੇ ਹੋਏ ਨਜ਼ਰ ਆਏ, ਹੁੱਡਾ ਸਾਹਿਬ ਜਿਹੜੇ ਨੇ ਉਹ ਵੀ ਤੁਹਾਡੇ ਹੱਕ 'ਚ ਨਿੱਤਰਦੇ ਹੋਏ ਨਜ਼ਰ ਆਏ, ਕਹਿੰਦੇ ਕਿ ਇਸ ਕਿਸਾਨਾਂ ਦੇ ਨਾਲ ਆ, ਐਮਐਸਪੀ ਦੇਣ ਦੀ ਗੱਲ ਕਿ ਜਿਹੜੀ ਰਾਹੁਲ ਗਾਂਧੀ ਕਰਦੇ ਹੋਏ ਵੀ ਨਜ਼ਰ ਆਏ। ਪੰਜਾਬ 'ਚ ਲਗਾਤਾਰ ਵਿਰੋਧ ਨਜ਼ਰ ਆਇਆ, ਕੋਈ ਸੀਟ ਨਜ਼ਰ ਨਹੀਂ ਆਈ ਤਾਂ ਨਹੀਂ। ਕੀ ਲੱਗਦਾ ਕਿ ਹਰਿਆਣੇ 'ਚ ਵੀ ਇਹੀ ਚੀਜ਼ ਨਜ਼ਰ ਆਏਗੀ? ਜੇਕਰ ਨਜ਼ਰ ਆਏਗੀ ਤੇ ਮੋਦੀ ਸਰਕਾਰ ਨੂੰ ਕਿਉਂ ਨਹੀਂ ਨਜ਼ਰ ਆ ਪਾ ਰਹੀ?
ਪਰ ਕਾਰਪੋਰੇਟਾਂ ਦਾ ਜਿਹੜਾ ਉਹਨਾਂ ਦੇ ਉੱਤੇ ਦਬਾਅ ਹੀ ਇੰਨਾ ਜ਼ਿਆਦਾ ਵਾ, ਸਿੱਧਾ ਕਿਸਾਨਾਂ ਨੂੰ ਗੋਲੀਆਂ ਮਾਰੀਆਂ, ਉਹਨਾਂ ਤੋਂ ਸਵਾਲ ਪੁੱਛੇ ਜਾ ਰਹੇ ਆ। ਕਿਸ ਤਰ੍ਹਾਂ ਕਿਸਾਨਾਂ ਨੂੰ ਇਹ ਗੱਲ ਕਹੀ ਗਈ ਸੀ ਵੀ ਤੁਹਾਡੇ ਜਿਹੜੇ ਪਾਸਪੋਰਟ ਰੱਦ ਕੀਤੇ ਜਾਣਗੇ, ਹੁਣ ਲੋਕ ਉਹ ਸਵਾਲ ਪੁੱਛਦੇ ਆ। ਕਿਸ ਤਰ੍ਹਾਂ ਕਹਿੰਦੇ ਸੀ ਤੁਹਾਡੀਆਂ ਜ਼ਮੀਨਾਂ ਦੀ ਕੁਰਕੀ ਕਰਾਂਗੇ, ਲੋਕ ਹੁਣ ਉਹ ਸਵਾਲ ਪੁੱਛਦੇ ਆ। ਔਰ ਤੋਂ ਹੁਣ ਉਹ ਭੱਜਦੇ ਨਜ਼ਰ ਆਉਂਦੇ ਆ ਤਾਂ ਉਹਨਾਂ ਦੀ ਸਰਕਾਰ ਵੀ ਟੁੱਟੂਗੀ ਉੱਥੇ।
ਕੰਗਣਾ ਰਣੌਤ ਵੱਲੋਂ ਫਿਰ ਬਿਆਨ ਦਿੱਤਾ ਗਿਆ, ਕਹਿੰਦੇ ਪੰਜਾਬ ਦੇ ਨੌਜਵਾਨ ਨਸ਼ੇੜੀ ਨੇ।
कोई चिट्टा, कोई कुछ, कोई कुछ। इन्होंने हमारे जो है यूथ को पूरी तरह से जो है वो बर्बाद कर दिया है।
ਤੇ ਇਹਦਾ ਇਹ ਸੁਭਾਅ ਆ ਵੀ ਕੁੱਕੜ ਦੇ ਖੇਹ ਉਡਾਈ ਤੇ ਆਪਣੇ ਸਿਰ ਪਾਈ।
ਕੀ ਲੱਗਦਾ ਨਹੀਂ ਕਿ ਬੀਜੇਪੀ ਨੂੰ ਇਸ ਤਰ੍ਹਾਂ ਦੇ ਪ੍ਰਵਕਤਾ ਉੱਤੇ ਜਾਂ ਇਸ ਤਰ੍ਹਾਂ ਦੇ ਐਮਪੀਜ਼ ਦੇ ਉੱਤੇ ਜਿਹੜਾ ਨਕੇਲ ਪਾਉਣੀ ਚਾਹੀਦੀ ਹੈ, ਤਾਂ ਕਿਉਂਕਿ ਐਮਪੀ ਤੇ ਲੋਕਾਂ ਦਾ ਚੁਣਿਆ ਨੁਮਾਇੰਦਾ ਹੁੰਦਾ ਹੈ? ਲੱਗਦਾ ਨਹੀਂ ਕਿ ਲੋਕਾਂ ਦੀ ਗੱਲ ਕਰਨੀ ਚਾਹੀਦੀ ਹੈ ਇੱਕ ਪਾਰਟੀ ਨੂੰ ਛੱਡ ਕੇ?
ਕਿ ਲੋਕਾਂ ਨੂੰ ਭੜਕਾਉਣ ਦੀ ਖਾਤਰ, ਲੋਕਾਂ ਨੂੰ ਆਪਸ ਵਿੱਚ ਲੜਾਉਣ ਦੀ ਖਾਤਰ ਇਹੋ ਜਿਹੀਆਂ ਜਿਹੜੀਆਂ ਦਾ ਬਿਆਨ ਦਈ ਜਾ ਰਹੀ ਆ।
ਕਿਸਾਨ ਅੰਦੋਲਨ ਦੇ ਦੌਰਾਨ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਸਨ, ਜਿਸ ਨੂੰ ਲੈ ਕੇ ਅੱਜ ਵੀ ਕਿਸਾਨ ਇਨਸਾਫ ਮੰਗਦੇ ਹੋਏ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਦੇ ਹਰ ਇੱਕ ਜਗ੍ਹਾ ਦੇ ਉੱਤੇ ਰੇਲ ਟਰੈਕਸ ਜਿਹੜੇ ਨੇ ਉਹ ਜਾਮ ਕੀਤੇ ਗਏ ਨੇ, ਤਾਂ ਜੋ ਕਿ ਲਖੀਮਪੁਰ ਖੀਰੀ ਦੇ ਵਿੱਚ ਹੋਈ ਘਟਨਾ ਦਾ ਇਨਸਾਫ ਜਿਹੜਾ ਹੈ ਉਹ ਮੰਗਿਆ ਜਾ ਸਕੇ। ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਲਗਾਤਾਰ ਹੀ ਲੋਕਾਂ ਦੀ ਨਜ਼ਰ ਵੀ ਇਸ ਖਬਰ ਤੇ ਬਣੀ ਹੋਈ ਹੈ ਕਿ ਕਦੋਂ ਤੱਕ ਜਿਹੜੇ ਰੇਲ ਟਰੈਕ ਜਿਹੜੇ ਉਹ ਖੁੱਲ ਜਾਣਗੇ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕੀ ਕਹਿਣਾ ਚਾਹੋਗੇ, ਲਖੀਮਪੁਰ ਖੀਰੀ ਨੂੰ 3 ਸਾਲ ਹੋ ਚਲੇ ਆ ਜੀ, ਲੇਕਿਨ ਹਜੇ ਤੱਕ ਇਨਸਾਫ ਨਹੀਂ ਮਿਲ ਪਾਇਆ, ਕੀ ਕਾਰਨ ਸਮਝਦੇ ਰਹੇ ਪਿੱਛੇ?
ਵਾਹਿਗੁਰੂ ਜੀ ਕੀ ਫਤਿਹ ਜੀ। ਵੇਖੋ ਜੀ, ਜਿਹੜਾ ਲਖੀਮਪੁਰ ਖੀਰੀ ਨੂੰ ਲੈ ਕੇ ਜੋ ਅੱਜ ਵੀ ਅੰਦੋਲਨ ਚੱਲ ਰਿਹਾ, ਪਿਛਲੇ 3 ਸਾਲਾਂ ਤੋਂ ਜਿਹੜਾ ਵਾ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਪਰ ਬੀਜੇਪੀ ਦੀ ਜਿਹੜੀ ਕੇਂਦਰ ਦੇ ਵਿੱਚ ਸਰਕਾਰ ਵਾ, ਉਹਦੇ ਕੰਨ ਤੇ ਜੂੰ ਨਹੀਂ ਸਰਕਦੀ। ਲੋਕਾਂ ਨੇ ਜਿਹੜਾ ਵਾ ਉਸ ਜਿਹੜਾ ਭੂਤਰੇ ਹੋਏ ਸਾਨ੍ਹ ਨੂੰ ਨੱਥ ਪਾਉਣ ਦੀ ਖਾਤਰ ਜਿਹੜਾ ਵਾ ਉਹਨੂੰ ਕੁਰਸੀ ਤੋਂ ਲਾਹ ਕੇ ਥੱਲੇ ਸੁੱਟ ਦਿੱਤਾ। ਪਰ ਲੋਕਾਂ ਦੀ ਉਸ ਵਕਤ ਵੀ ਮੰਗ ਸੀ ਕਿ ਵੀ ਇਹਦੀ ਜਿਹੜੀ ਹੈ ਟਿਕਟ ਰੱਦ ਕੀਤੀ ਜਾਵੇ, ਪਰ ਬੀਜੇਪੀ ਨੇ ਸਾਡੇ ਕਿਸਾਨਾਂ ਦਾ, ਮਜ਼ਦੂਰਾਂ ਦਾ ਧਿਆਨ ਨਾ ਰੱਖ ਕੇ ਸਾਨੂੰ ਚਿੜਾਉਣ ਦੀ ਖਾਤਰ ਜਾਣਬੁੱਝ ਕੇ ਟਿਕਟ ਦਿੱਤੀ। ਪਰ ਲੋਕਾਂ ਨੇ ਵੱਡੀ ਪੱਧਰ ਦੇ ਉੱਤੇ ਉਹਨੂੰ ਹਰਾ ਕੇ ਜਿਹੜਾ ਵਾ ਵਾਪਸ ਜ਼ਮੀਨ ਤੇ ਸੁੱਟਿਆ, ਜਿਹੜਾ ਕਿ ਮੋਦੀ ਸਾਹਿਬ ਦੇ ਮੂੰਹ ਤੇ ਚਪੇੜ ਵਾ। ਤੇ ਨਾਲ ਦੀ ਨਾਲ ਜਿਹੜਾ ਮੋਦੀ ਸਾਹਿਬ ਕਹਿੰਦਾ ਸੀ ਵੀ ਮੋਦੀ ਅਬ ਕੀ ਬਾਰ 400 ਪਾਰ, ਉਹਨੂੰ ਜਿਹੜਾ ਵਾ ਘੱਟ ਸੀਟਾਂ ਦੇ ਕੇ ਤਾਂ ਲੰਗੜੀ ਸਰਕਾਰ ਬਣਾਉਣ ਤੇ ਜਿਹੜਾ ਵਾ ਉਹ ਮਜਬੂਰ ਕੀਤਾ ਲੋਕਾਂ ਨੇ।
ਕੀ ਲੱਗਦਾ ਕਿ ਕਿਸਾਨ ਪ੍ਰੈਸ਼ਰ ਬਣਾ ਸਕੇ ਨੇ? ਕਿਉਂਕਿ ਰਾਹੁਲ ਗਾਂਧੀ ਵੀ ਤੁਹਾਡੇ ਹੱਕ 'ਚ ਨਿੱਤਰਦੇ ਹੋਏ ਨਜ਼ਰ ਆਏ, ਹੁੱਡਾ ਸਾਹਿਬ ਜਿਹੜੇ ਨੇ ਉਹ ਵੀ ਤੁਹਾਡੇ ਹੱਕ 'ਚ ਨਿੱਤਰਦੇ ਹੋਏ ਨਜ਼ਰ ਆਏ, ਕਹਿੰਦੇ ਕਿ ਇਸ ਕਿਸਾਨਾਂ ਦੇ ਨਾਲ ਆ, ਐਮਐਸਪੀ ਦੇਣ ਦੀ ਗੱਲ ਕਿ ਜਿਹੜੀ ਰਾਹੁਲ ਗਾਂਧੀ ਕਰਦੇ ਹੋਏ ਵੀ ਨਜ਼ਰ ਆਏ ਸੀ।
ਵੇਖੋ, ਕਿਸਾਨ ਤੇ ਮਜ਼ਦੂਰ ਜਿਹੜਾ ਵਾ ਨਾ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਇਹਨਾਂ ਤੋਂ ਬਗੈਰ ਦੇਸ਼ ਨਹੀਂ ਚੱਲ ਸਕਦਾ। ਇਸ ਕਰਕੇ ਇਹਨਾਂ ਨੂੰ ਕਿਸਾਨਾਂ ਦੇ ਨਾਲ ਜਿਹੜਾ ਵਾ ਖਲੋਣਾ ਪਊਗਾ, ਕਿਸਾਨਾਂ ਦੀ ਗੱਲ ਕਰਨਾ ਪਊਗਾ। ਤੁਹਾਡੇ ਮਾਧਿਅਮ ਰਾਹੀਂ ਅਸੀਂ ਰਾਹੁਲ ਗਾਂਧੀ ਜੀ ਕੋਲੋਂ ਅਪੀਲ ਕਰਦੇ, ਸਾਡੇ ਕਿਸਾਨ ਸਾਥੀ ਮਿਲ ਕੇ ਵੀ ਆਏ ਇਸ ਗੱਲ ਨੂੰ ਲੈ ਕੇ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਜਿਹੜਾ ਵਾ ਉਹ ਲਾਗੂ ਹੋਣਾ ਚਾਹੀਦਾ। ਇਸ ਵਕਤ ਵਿਰੋਧੀ ਧਿਰ ਮਜ਼ਬੂਤ ਵਾ ਤੇ ਤੁਹਾਨੂੰ ਇਹ ਕੰਮ ਉੱਤੇ ਜ਼ਰੂਰੀ ਗੌਰ ਕਰਨੀ ਚਾਹੀਦੀ ਆ। ਨਾਲ ਸਾਡਾ ਇਹ ਸਵਾਲ ਸੀਗਾ ਕਿ ਸਵਾਮੀਨਾਥਨ ਦੀ ਰਿਪੋਰਟ ਕਮਿਸ਼ਨ ਜਿਹੜਾ ਵਾ ਕਾਂਗਰਸ ਦੀ ਸਰਕਾਰ ਵੇਲੇ ਬਣਿਆ ਸੀ, ਉਹਨੂੰ ਲਾਗੂ ਕਰਨਾ ਚਾਹੀਦਾ ਵਾ ਤੇ ਤੁਸੀਂ ਇਸ ਵਕਤ ਵਿਰੋਧੀ ਧਿਰ ਦੇ ਵਿੱਚ ਮਜ਼ਬੂਤ ਜੇ, ਇਹਦੇ ਉੱਤੇ ਆਵਾਜ਼ ਉਠਾਓ। ਜੇ ਉਹ ਆਵਾਜ਼ ਉਠਾਉਣਗੇ ਤੇ ਸਾਡਾ ਮੰਨਣਾ ਵਾ ਵੀ ਲੋਕਾਂ ਦੇ ਵਿੱਚ ਪ੍ਰਭਾਵ ਜਾਊਗਾ, ਚੰਗੀ ਗੱਲ ਆ। ਪਰ ਅੱਜ ਤੱਕ ਜਿੰਨੀਆਂ ਵੀ ਪਾਰਟੀਆਂ ਜ਼ਿਆਦਾਤਰ ਕਾਰਪੋਰੇਟਾਂ ਦੇ ਹੱਕ ਵਿੱਚ ਭੁਗਤਦੀਆਂ ਵਾ, ਇਹ ਕੰਮ ਬਹੁਤ ਔਖਾ ਵਾ।
ਕੀ ਲੱਗਦਾ ਇਸੇ ਕਰਕੇ ਬੀਜੇਪੀ ਦਾ ਵਿਰੋਧ ਸੀਗਾ? ਕਿਉਂਕਿ ਲਖੀਮਪੁਰ ਖੀਰੀ ਦਾ ਮਾਮਲਾ ਹੋਵੇ ਜਾਂ ਤਿੰਨੇ ਖੇਤੀ ਕਾਨੂੰਨ ਦੀ ਗੱਲ ਹੋਵੇ, ਉਸ ਤੋਂ ਬਾਅਦ ਪੰਜਾਬ 'ਚ ਲਗਾਤਾਰ ਵਿਰੋਧ ਨਜ਼ਰ ਆਇਆ, ਕੋਈ ਸੀਟ ਨਜ਼ਰ ਨਹੀਂ ਆਈ ਤਾਂ ਨਹੀਂ। ਕੀ ਲੱਗਦਾ ਕਿ ਹਰਿਆਣੇ 'ਚ ਵੀ ਇਹੀ ਚੀਜ਼ ਨਜ਼ਰ ਆਏਗੀ? ਜੇਕਰ ਨਜ਼ਰ ਆਏਗੀ ਤੇ ਮੋਦੀ ਸਰਕਾਰ ਨੂੰ ਕਿਉਂ ਨਹੀਂ ਨਜ਼ਰ ਆ ਪਾ ਰਹੀ ਸੀ?
ਵੇਖੋ, ਮੋਦੀ ਸਰਕਾਰ ਨੂੰ ਨਜ਼ਰ ਆ ਰਹੀ ਆ, ਪਰ ਕਾਰਪੋਰੇਟਾਂ ਦਾ ਜਿਹੜਾ ਉਹਨਾਂ ਦੇ ਉੱਤੇ ਦਬਾਅ ਹੀ ਇੰਨਾ ਜ਼ਿਆਦਾ ਵਾ, ਜਿਹੜਾ ਵਿਸ਼ਵ ਵਪਾਰ ਸੰਸਥਾ ਉਹਦਾ ਦਬਾਅ ਹੀ ਐਡਾ ਵੱਡਾ ਵਾ ਉਹਨਾਂ ਦੇ ਉੱਤੇ ਕਿ ਉਹਨਾਂ ਨੂੰ ਸਭ ਕੁਝ ਨਜ਼ਰ ਆਉਂਦਿਆਂ ਵੀ ਜਾਣ ਬੁੱਝ ਕੇ ਜਿਹੜਾ ਵਾ ਸਭ ਕੁਝ ਜਿਹੜਾ ਇਗਨੋਰ ਕਰ ਰਹੇ ਆ। ਉਹਨਾਂ ਨੂੰ ਸਮਝ ਵਾ ਵੀ ਕਿਸ ਤਰ੍ਹਾਂ ਵੱਡੇ ਪੱਧਰ ਤੇ ਹਰਿਆਣੇ ਦੇ ਲੋਕ ਉਹਨਾਂ ਦੇ ਬਰਖਲਾਫ ਆ, ਕਿਸ ਤਰ੍ਹਾਂ ਉਹਨਾਂ ਨੂੰ ਘੇਰ ਲੈਂਦੇ, ਉਹਨਾਂ ਦੇ ਸਵਾਲ ਦਾਗੇ ਜਾਂਦੇ ਆ, ਕਿਸ ਤਰ੍ਹਾਂ ਉਹਨਾਂ ਵੱਡੀ ਪੱਧਰ ਦੇ ਉੱਤੇ ਜਿਹੜੇ ਆ ਰਬੜ ਵਾਲੀਆਂ ਗੋਲੀਆਂ ਦੇ ਨਾਂ ਤੇ ਸਿੱਧਾ ਕਿਸਾਨਾਂ ਨੂੰ ਗੋਲੀਆਂ ਮਾਰੀਆਂ, ਉਹਨਾਂ ਦੇ ਸਵਾਲ ਪੁੱਛੇ ਜਾ ਰਹੇ ਆ। ਕਿਸ ਤਰ੍ਹਾਂ ਕਿਸਾਨਾਂ ਨੂੰ ਇਹ ਗੱਲ ਕਹੀ ਗਈ ਸੀ ਵੀ ਤੁਹਾਡੇ ਜਿਹੜੇ ਪਾਸਪੋਰਟ ਰੱਦ ਕੀਤੇ ਜਾਣਗੇ, ਹੁਣ ਲੋਕ ਉਹ ਸਵਾਲ ਪੁੱਛਦੇ ਆ। ਕਿਸ ਤਰ੍ਹਾਂ ਕਹਿੰਦੇ ਸੀ ਤੁਹਾਡੀਆਂ ਜ਼ਮੀਨਾਂ ਦੀ ਕੁਰਕੀ ਕਰਾਂਗੇ, ਲੋਕ ਹੁਣ ਉਹ ਸਵਾਲ ਪੁੱਛਦੇ ਆ। ਔਰ ਤੋਂ ਹੁਣ ਉਹ ਭੱਜਦੇ ਨਜ਼ਰ ਆਉਂਦੇ ਆ ਤੇ ਉਹਨਾਂ ਦੀ ਸਰਕਾਰ ਵੀ ਟੁੱਟੂਗੀ ਉੱਥੋਂ। ਪਰ ਸਾਡਾ ਇਹ ਮੰਨਣਾ ਵੀ ਛੇਤੀ ਤੋਂ ਛੇਤੀ ਜਿਹੜਾ ਮੋਦੀ ਸਾਹਿਬ ਨੂੰ ਧਿਆਨ ਦੇਣਾ ਚਾਹੀਦਾ, ਨਹੀਂ ਤੇ ਖਮਿਆਜੇ ਜ਼ਿਆਦਾ ਤਰ੍ਹਾਂ ਦੇ ਜਿਹੜੇ ਆ ਉਹਨਾਂ ਨੂੰ ਭੁਗਤਣੇ ਪੈਣਗੇ।
ਕੰਗਣਾ ਰਣੌਤ ਵੱਲੋਂ ਫਿਰ ਬਿਆਨ ਦਿੱਤਾ ਗਿਆ, ਕਹਿੰਦੇ ਪੰਜਾਬ ਦੇ ਨੌਜਵਾਨ ਨਸ਼ੇੜੀ ਨੇ, ਪਹਿਲੋਂ ਕਿਹਾ ਗਿਆ ਜੀ ਕਿਸਾਨ ਜਿਹੜੇ ਨੇ ਉਹ ਅੱਤਵਾਦੀ ਨੇ, ਵੱਖਵਾਦੀ ਨੇ। ਕਿਸ ਤਰ੍ਹਾਂ ਸਮਝਦੇ ਹੋ? ਕਿ ਲੱਗਦਾ ਕਿ ਬੀਜੇਪੀ ਜਾਣਬੁੱਝ ਕੇ ਕੰਗਣਾ ਰਣੌਤ ਕੋਲੋਂ ਇਸ ਤਰ੍ਹਾਂ ਦੇ ਬਿਆਨ ਦਿਵਾਉਂਦੀ ਹੈ, ਫਿਰ ਉਹ ਮਾਫੀ ਵੀ ਮੰਗ ਲੈਂਦੀ ਹੈ? ਕੀ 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 ਲੱਗਦਾ ਤੁਹਾਨੂੰ ਇਹਦੇ ਪਿੱਛੇ?
ਇਹ ਨਾ ਹਰ ਅੰਦੋਲਨ ਦੇ ਵਿੱਚ ਕੋਈ ਨਾ ਕੋਈ ਬੰਦਾ ਹੁੰਦਾ। ਪਹਿਲਾਂ ਹਰਜੀਤ ਗਰੇਵਾਲ ਸੀ ਜਿਹਦਾ ਸੁਭਾਅ ਸੀਗਾ ਕਿ ਇਸ ਤਰ੍ਹਾਂ ਦੇ ਬਿਆਨ ਜਿਹੜੇ ਦੇਣੇ। ਪਹਿਲਾਂ ਐਰਕੇ ਹਰਜੀਤ ਗਰੇਵਾਲ ਤੋਂ ਬਾਅਦ ਕੰਗਣਾ ਰਣੌਤ ਲਗਾਤਾਰ ਚਰਚਾ ਦੇ ਵਿੱਚ ਆ ਤੇ ਇਹਦਾ ਇਹ ਸੁਭਾਅ ਆ ਕੁੱਕੜ ਦੇ ਖੇਹ ਉਡਾਈ ਤੇ ਆਪਣੇ ਸਿਰ ਪਾਈ। ਇਹ ਹਰ ਵਾਰੀ ਕੋਈ ਨਾ ਕੋਈ ਗਲਤ ਬਿਆਨ ਦੇ ਕੇ, ਚਾਹੇ ਇੱਕ ਤਰ੍ਹਾਂ ਇੱਕ ਜਿਹੜੀ ਉਹ ਮੁਲਾਜ਼ਮ ਸਾਡੀ ਮਹਿਲਾ ਸੀਗੀ ਜਿਹੜੀ ਕਿ ਇੱਕ ਰਾਖੀ ਕਰਨ ਵਾਸਤੇ, ਜਿਹੜਾ ਦੇਸ਼ ਦੀ ਰਾਖੀ, ਏਅਰਪੋਰਟਾਂ ਦੀ ਰਾਖੀ ਕਰਨ ਵਾਸਤੇ ਜਿਹੜਾ ਇੱਕ ਤਰ੍ਹਾਂ ਨਾਲ ਉਹ ਉੱਥੇ ਆਪਣਾ ਸਾਰਾ ਡਿਊਟੀ ਕਰ ਰਹੀ ਸੀ, ਉਹਦੇ ਉੱਤੇ ਜਿਹੜਾ ਵੱਡੀ ਪੱਧਰ ਦੇ ਉੱਤੇ ਜਿਹੜਾ ਉਹਦੇ ਨਾਲ ਇਲਜ਼ਾਮਬਾਜ਼ੀ ਕੀਤੀ, ਫਿਰ ਉਹਦੇ ਕੋਲ ਚਪੇੜ ਖਾਧੀ ਤੇ ਕਿੱਡੀ ਵੱਡੀ ਚਰਚਾ ਦੇ ਵਿੱਚ ਰਹੀ। ਉਸ ਤੋਂ ਬਾਅਦ ਕਿਸਾਨਾਂ ਦੇ ਉੱਤੇ ਜਾਣ ਬੁੱਝ ਕੇ ਜਿਹੜਾ ਵਾ ਉਹ ਸਾਰਾ ਕੁਝ ਇਹਨੇ ਕੀਤਾ ਤੇ ਫਿਰ ਜਾਣ ਬੁੱਝ ਕੇ ਇਹ ਕਹਿਣਾ ਵੀ ਤਿੰਨ ਜਿਹੜੇ ਕਾਲੇ ਕਾਨੂੰਨ ਆ ਦੁਬਾਰਾ ਲਾਓ।
ਉਹਦੇ ਉੱਤੇ ਇਹਦੀ ਪਾਰਟੀ ਨੇ ਵੱਖਰਾ ਸਟੈਂਡ ਕਰ ਲਿਆ। ਅੱਜ ਇਹਨੇ ਮਹਾਤਮਾ ਗਾਂਧੀ ਉੱਤੇ ਵੀ ਕੋਈ ਊਟ ਪਟਾਂਗ ਜਿਹੜਾ ਵਾ ਉਹ ਬਿਆਨ ਦਿੱਤਾ ਵਾ। ਇਹਦਾ ਸੁਭਾਅ ਇਹ ਬਣ ਗਿਆ ਵਾ ਵੀ ਚਰਚਾਵਾਂ ਮੀਡੀਆ ਦੇ ਵਿੱਚ ਰਹਿਣ ਵਾਸਤੇ ਇਹੋ ਜਿਹੇ ਊਟ ਪਟਾਂਗ ਬਿਆਨ ਦਿੰਦੀ ਰਹਿੰਦੀ।
ਕੀ ਲੱਗਦਾ ਨਹੀਂ ਕਿ ਬੀਜੇਪੀ ਨੂੰ ਇਸ ਤਰ੍ਹਾਂ ਦੇ ਪ੍ਰਵਕਤਾ ਉੱਤੇ ਜਾਂ ਇਸ ਤਰ੍ਹਾਂ ਦੇ ਐਮਪੀਜ਼ ਦੇ ਉੱਤੇ ਜਿਹੜਾ ਨਕੇਲ ਪਾਉਣੀ ਚਾਹੀਦੀ ਹੈ, ਤਾਂ ਕਿਉਂਕਿ ਐਮਪੀ ਤੇ ਲੋਕਾਂ ਦਾ ਚੁਣਿਆ ਨੁਮਾਇੰਦਾ ਹੁੰਦਾ ਹੈ, ਲੱਗਦਾ ਨਹੀਂ ਕਿ ਲੋਕਾਂ ਦੀ ਗੱਲ ਕਰਨੀ ਚਾਹੀਦੀ ਹੈ ਇੱਕ ਪਾਰਟੀ ਨੂੰ ਛੱਡ ਕੇ?
ਇਸ ਵਕਤ ਹਿਮਾਚਲ ਦੇ ਵਿੱਚ ਕਿਸਾਨਾਂ ਦਾ ਇਹ ਹਾਲ ਵਾ ਕਿ ਉੱਥੋਂ ਦਾ ਸੇਬ ਜਿਹੜਾ ਵਾ ਰੁਲ ਰਿਹਾ ਵਾ ਲਗਾਤਾਰ। ਤੁਸੀਂ ਵੇਖੋ ਵੀ ਬਹੁਤ ਮੰਦਾ ਹਾਲ ਆ ਉੱਥੋਂ ਦੇ, ਜਿਹੜੇ ਜਿੰਨੇ ਵੀ ਕਿਸਾਨ ਆ ਉਹ ਰੌਲਾ ਪਾ ਰਹੇ ਆ, ਉਹ ਲਗਾਤਾਰ ਜਿਹੜਾ ਉਹ ਅੰਦੋਲਨਾਂ ਦੇ ਵਿੱਚ ਆ ਰਹੇ ਆ, ਪਰ ਇਹਨਾਂ ਨੇ ਉਹ ਗੱਲ ਨਹੀਂ ਉਠਾਈ। ਉੱਥੇ ਕਿੱਡੀ ਵੱਡੀ ਪੱਧਰ ਤੇ ਬੱਦਲ ਫਟੇ ਆ, ਕੀ ਕੁਝ ਬਣਿਆ ਵਾ, ਕਿੱਡਾ ਉੱਥੇ ਬੁਰਾ ਹਾਲ, ਉਹਦੇ ਉੱਤੇ ਕੋਈ ਗੱਲ ਨਹੀਂ ਉਠਾਈ। ਪੰਜਾਬ ਤੇ ਹਿਮਾਚਲ ਦੇ ਵਿੱਚ ਜਿਹੜਾ ਇੱਕ ਦੂਜੇ ਨਾਲ ਟੈਕਸੀ ਡਰਾਈਵਰ ਜਾਂਦੇ, ਉਹਨਾਂ ਦੀ ਲਗਾਤਾਰ ਜਿਹੜੀ ਆਪਸ ਵਿੱਚ ਖਿੱਚੋਤਾਣ ਚੱਲ ਰਹੀ ਹੈ, ਉਹਦੇ ਉੱਤੇ ਅੱਜ ਤੱਕ ਕੋਈ ਆਵਾਜ਼ ਨਹੀਂ ਉਠਾਈ। ਬਲਕਿ ਕਿ ਲੋਕਾਂ ਨੂੰ ਭੜਕਾਉਣ ਦੀ ਖਾਤਰ, ਲੋਕਾਂ ਨੂੰ ਆਪਸ ਵਿੱਚ ਲੜਾਉਣ ਦੀ ਖਾਤਰ ਇਹੋ ਜਿਹੀਆਂ ਜਿਹੜੀਆਂ ਦਾ ਬਿਆਨ ਦਈ ਜਾ ਰਹੀ ਆ, ਜਦੋਂ ਕਿ ਲੋਕਾਂ ਦੀ ਜਿਹੜਾ ਇਹਨਾਂ ਨੇ ਸਹੀ ਮਾਇਨੇ 'ਚ ਕੰਮ ਕਰਨਾ ਵਾ, ਜਿਹੜਾ ਲੋਕਾਂ ਦਾ ਵਿਕਾਸ ਕਰਨਾ, ਉਹਦੇ ਉੱਤੇ ਕੋਈ ਬਿਆਨ ਨਹੀਂ। ਇਹ ਜਾਂ ਤੇ ਇਹਨੂੰ ਬੀਜੇਪੀ ਦਾ ਜਾਂ ਆਰਐਸਐਸ ਦਾ ਕਹਿ ਲਓ ਇੱਕ ਏਜੰਡਾ ਵਾ ਵੀ ਜਾਣਬੁੱਝ ਕੇ ਇਹਦੇ ਮੂੰਹ ਇਹੋ ਜਿਹਾ ਕੁਝ ਕਰਵਾ ਕੇ ਤੇ ਲੋਕਾਂ ਦੇ ਵਿੱਚ ਪਾਟਕ ਪਾਉਣਾ। ਪਰ ਲੋਕ ਹੁਣ ਸਮਝਦਾਰ ਹੋ ਗਏ, ਸਿਆਣੇ ਹੋ ਗਏ ਆ, ਕਿਉਂਕਿ ਪਿਛਲੇ ਦਿਨੀ ਜਿੱਡਾ ਵੱਡੀ ਪੱਧਰ ਦੇ ਵਿੱਚ ਹਰਿਆਣੇ ਦੇ ਵਿੱਚ ਜਾਂ ਹੋਰ ਥਾਵਾਂ ਤੇ ਵੀ ਇਹੋ ਜਿਹੇ ਜਦੋਂ ਬਣਨ ਲੱਗਾ ਮਾਹੌਲ ਵੀ ਮੁਸਲਮਾਨ ਭਾਈਚਾਰਾ ਹਿੰਦੂ ਭਾਈਚਾਰਾ ਟਕਰਾਉਣ ਲੱਗਾ, ਤੇ ਵਿੱਚ ਲੋਕਾਂ ਨੇ ਆਪ ਖਲੋ ਕੇ ਫੈਸਲੇ ਕਰਾ ਦਿੱਤੇ ਵੀ ਇਹ ਕੰਮ ਨਹੀਂ ਹੋ ਸਕਦਾ ਹੁਣ, ਇਹ ਸਰਕਾਰਾਂ ਦੀ ਚਾਲ ਵਾ। ਇਸ ਕਰਕੇ ਇਹਨੂੰ ਵੀ ਸਮਝਣਾ ਚਾਹੀਦਾ ਵਾ, ਲੋਕ ਇਹ ਗੱਲ ਤੋਂ ਅੱਜ ਕੱਲ੍ਹ ਜਿਹੜਾ ਵਾ ਖਫਾ ਹੁੰਦੇ ਆ, ਤੇ ਇਹਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਆਸ਼ੀਸ਼ ਮਿਸ਼ਰਾ ਟੈਣੀ ਨੂੰ, ਅਜੇ ਮਿਸ਼ਰਾ ਟੈਣੀ ਨੂੰ ਸਜ਼ਾ ਮਿਲੀ ਹੈ, ਇਹਨੂੰ ਵੀ ਜ਼ਰੂਰ ਮਿਲੂਗੀ।
ਲੇਕਿਨ ਇਨਸਾਫ ਦੀ ਗੱਲ ਕੀਤੀ ਜਾਵੇ ਤਾਂ 84 ਦਾ ਇਨਸਾਫ ਨਹੀਂ ਮਿਲਿਆ, ਜਲਿਆਂਵਾਲੇ ਬਾਗ ਦਾ ਇਨਸਾਫ ਨਹੀਂ ਮਿਲਿਆ, ਲਖੀਮਪੁਰ ਖੀਰੀ ਦਾ ਇਨਸਾਫ ਨਹੀਂ ਮਿਲਿਆ। ਇਨਸਾਫ ਮਿਲੂਗਾ ਕਿੰਨਾ ਕੁ? ਸਰਕਾਰਾਂ ਤੇ ਉਹੀ ਬਦਲ ਕੇ ਵਾਪਸ ਆ ਰਹੀਆਂ ਨੇ, ਇਨਸਾਫ ਕਿਹਦੇ ਕੋਲ ਲਵਾਂਗੇ ਅਸੀਂ?
ਵੇਖੋ, ਜਿੰਨਾ ਚਿਰ ਤੱਕ ਲੋਕਾਂ ਨੂੰ ਇਹ ਚੇਤਨਾ ਨਾ ਬਣੂਗੀ, ਲੋਕਾਂ ਦੀ ਚੇਤਨਾ ਬਣ ਗਈ ਤੇ ਲੋਕਾਂ ਨੂੰ ਸਮਝ ਆ ਜਾਊਗੀ ਵੀ ਵੋਟ ਕਿਹਨੂੰ ਪਾਉਣੀ, ਕਿਸ ਤਰ੍ਹਾਂ ਦਾ ਅਸੀਂ ਚੁਣਨਾ ਤੇ ਸਾਡਾ ਸਿਸਟਮ ਕਿਹਨੂੰ ਸਹੀ ਕਿਸ ਤਰ੍ਹਾਂ ਕਰਨਾ, ਫਿਰ ਲੋਕ ਇਨਸਾਫ ਵੀ ਲੈ ਲੈਣਗੇ। ਤੇ ਜੇ ਨਹੀਂ, ਜਿੰਨਾ ਚਿਰ ਲੋਕਾਂ ਨੂੰ ਸਮਝ ਨਹੀਂ ਆਉਂਦੀ, ਚੇਤਨਾ ਨਹੀਂ ਬਣਦੀ, ਓਨਾ ਚਿਰ ਤੱਕ ਇਸ ਤਰ੍ਹਾਂ ਸਾਨੂੰ ਮਜਬੂਰ ਹੋਣਾ ਪਊਗਾ ਵੀ ਰੋਡਾਂ ਤੇ ਬਹੀਏ ਅਸੀਂ, ਟਰੈਕਾਂ ਤੇ ਬਹੀਏ, ਸਾਡੀ ਮਜਬੂਰੀ ਹੈ।
ਪਰ ਭਵਿੱਖ 'ਚ ਹੋਰ ਕੋਈ ਤਿੱਖਾ ਸੰਘਰਸ਼ ਕਰਨ ਦੀ ਹੈ ਜੀ?
ਇਸ ਤੋਂ ਬਾਅਦ ਅਸੀਂ ਜਿਹੜਾ ਵਾ ਇਸ ਵਕਤ ਹੁਣ ਜਥੇਬੰਦੀਆਂ ਵੱਲੋਂ ਇਹ ਪ੍ਰੋਗਰਾਮ ਜਿਹੜਾ ਵਾ ਉਲੀਕਿਆ ਗਿਆ ਸੀ। ਇਸ ਤੋਂ ਬਾਅਦ ਜਿਹੜਾ ਜਿਸ ਤਰ੍ਹਾਂ ਬਾਸਮਤੀ ਰੁਲ ਰਹੀ ਹੈ, ਜੋ ਫਸਲਾਂ ਦਾ ਭਾਅ ਵਾ, ਮੰਡੀਆਂ 5 ਦਿਨਾਂ ਤੋਂ ਬੰਦ ਪਈਆਂ, ਉਹ ਸਾਰਾ ਵਿਚਾਰ ਚਰਚਾ ਕਰਕੇ ਤਿੱਖਾ ਸੰਘਰਸ਼ ਆਰੰਭਿਆ ਜਾਊ।
ਲੇਕਿਨ ਪੰਜਾਬ ਦੇ ਮੁੱਖ ਮੰਤਰੀ ਨੇ ਜੋ ਵਾਅਦੇ ਕੀਤੇ ਸੀ ਕਿਸਾਨਾਂ ਨੂੰ, ਉਹ ਵੀ ਪੂਰੇ ਨਹੀਂ ਹੋਏ। ਦੋਵੇਂ ਬੰਨੇ ਟੱਕਰ ਹੈ, ਕੇਂਦਰ ਨਾਲ ਵੀ ਤੇ ਪੰਜਾਬ ਸਰਕਾਰ ਨਾਲ ਵੀ, ਕਿਸ ਤਰ੍ਹਾਂ ਪੂਰੀ ਹੋਊਗੀ?
ਵੇਖੋ ਜੀ, ਜਿਹੜਾ ਪੰਜਾਬ ਆ ਕੇਂਦਰ ਦਾ ਬਿਲਕੁਲ ਇਸ ਵਕਤ ਭਾਈ ਬਣ ਕੇ ਚੱਲ ਰਿਹਾ, ਇੱਕ ਤੇ ਇੱਕ 11 ਹੋ ਕੇ ਚੱਲ ਰਿਹਾ। ਜੇ 5 ਦਿਨਾਂ ਤੋਂ ਮੰਡੀਆਂ ਬੰਦ ਪਈਆਂ ਵਾ, ਕੋਈ ਇਹਦੇ ਉੱਤੇ ਗੱਲਬਾਤ ਨਹੀਂ, ਸਿਰਫ ਇੱਕ ਅਖਬਾਰੀ ਬਿਆਨ ਦਿੱਤੇ ਜਾ ਰਹੇ ਵੀ ਮੰਡੀਆਂ ਸ਼ੁਰੂ ਕਰਾ ਦਾਂਗਾ, ਮੰਡੀਆਂ ਸ਼ੁਰੂ ਕਰਾ ਦਾਂਗਾ, ਪਰ ਅੱਜ ਚੌਥਾ ਦਿਨ ਹੋ ਗਿਆ ਵਾ, ਕੋਈ ਉਹਦੇ ਉੱਤੇ ਨਹੀਂ ਖਰੀਦ, ਬਿਲਕੁਲ ਬੰਦ ਪਈ, ਮਜ਼ਦੂਰ ਵਿਹਲੇ ਬੈਠੇ ਆ, ਕਿਸਾਨਾਂ ਦਾ ਝੋਨਾ ਵਢਾਉਣ ਵਾਲਾ ਜ਼ਮੀਨਾਂ ਦੇ ਵਿੱਚ ਪਿਆ। ਉੱਤੋਂ ਇੱਕ ਵੱਖਰੀ ਤਰ੍ਹਾਂ ਦਾ ਜਿਹੜਾ ਕਿਸਮ ਦਾ ਇੱਕ ਸ਼ੋਸ਼ਾ ਛੱਡ ਕੇ ਪੰਚਾਇਤੀ ਚੋਣਾਂ ਦਾ ਜਿਹੜਾ ਵਾ ਉਹ ਖੱਜਲ ਖੁਆਰੀ ਕੀਤੀ ਜਾ ਰਹੀ ਆ ਪਿੰਡਾਂ ਦੇ ਵਿੱਚ। ਇਹ ਖਾਸ ਕਰਕੇ ਮੇਰਾ ਤੇ ਇਹੋ ਮੰਨਣਾ ਵੀ ਬੀਜੇਪੀ ਦੀ ਬੀ ਟੀਮ ਆ ਜੋ ਬਣ ਕੇ ਇਹ ਕੰਮ ਕਰ ਰਹੀ ਆ, ਇਹਨਾਂ ਵਾਸਤੇ ਮਾੜੀ ਗੱਲ ਵਾ।
ਬਿਲਕੁਲ ਬਿਲਕੁਲ, ਬੀਜੇਪੀ ਦੀ ਜਿਹੜੀ ਬੀ ਟੀਮ ਬਣ ਕੇ ਜਿਹੜੀ ਹੈ ਉਹ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ ਜੋ ਆਮ ਆਦਮੀ ਪਾਰਟੀ ਹੈ। ਲੇਕਿਨ ਅੱਜ ਜਿਹੜਾ ਹੈ ਸੰਕੇਤਿਕ ਧਰਨਾ ਜਿਹੜਾ ਸੀਗਾ ਅੰਮ੍ਰਿਤਸਰ ਦੇ ਨਾਲ ਨਾਲ ਪੰਜਾਬ ਦੇ ਹਰ ਇੱਕ ਸੂਬੇ ਦੇ ਵਿੱਚ ਜਿਹੜਾ ਹੈ ਕਿਸਾਨ ਜਥੇਬੰਦੀਆਂ ਵੱਲੋਂ ਰੇਲਵੇ ਟਰੈਕ ਉੱਤੇ ਦਿੱਤਾ ਗਿਆ। ਲੇਕਿਨ ਕਿਤੇ ਨਾ ਕਿਤੇ ਅੱਜ ਜੋ ਹੈ ਉਹ ਲਖੀਮਪੁਰ ਖੀਰੀ ਦੇ ਇਨਸਾਫ ਵਾਸਤੇ, ਕਿਉਂਕਿ 3 ਸਾਲ ਦਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਹਜੇ ਤੱਕ ਇਨਸਾਫ ਜਿਹੜਾ ਹੈ ਉਹ ਨਹੀਂ ਮਿਲ ਪਾਇਆ, ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਵੱਲੋਂ ਰੇਲ ਟਰੈਕ ਜਿਹੜੇ ਨੇ ਉਹ ਜਾਮ ਕੀਤੇ ਗਏ। ਵੇਰਕੇ ਦੀ ਗੱਲ ਕੀਤੀ ਜਾਵੇ, ਵੇਰਕੇ ਦੇ ਵਿੱਚ ਵੀ ਇਹ ਰੇਲ ਟਰੈਕ ਜਾਮ ਕੀਤਾ ਗਿਆ। ਨਾਲ ਹੀ ਜੋ ਨਜ਼ਦੀਕ ਮਾਨਾਵਾਲਾ ਸਟੇਸ਼ਨ ਹੈ, ਉਸ ਜਗ੍ਹਾ ਤੇ ਵੀ ਤੇ ਜਿਹੜਾ ਹੈ ਉਹ ਵੀ ਜਿਹੜਾ ਰੇਲ ਟਰੈਕ ਜਿਹੜਾ ਹੈ ਉਹ ਜਾਮ ਕੀਤਾ ਗਿਆ ਹੈ। ਇਸ ਦੇ ਨਾਲ ਨਾਲ ਪੰਜਾਬ ਦੇ ਹੋਰ ਵੀ ਕਈ ਜਗ੍ਹਾ ਦੇ ਉੱਤੇ ਜਿਹੜੇ ਰੇਲ ਟਰੈਕ ਜਿਹੜੇ ਨੇ ਉਹ ਜਾਮ ਕੀਤੇ ਗਏ ਨੇ। ਲੇਕਿਨ ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਦਾ ਕਹਿਣਾ ਕਿ ਅਸੀਂ ਪ੍ਰੈਸ਼ਰ ਬਣਾਉਣ ਵਿੱਚ ਜ਼ਰੂਰ ਕਿਤੇ ਨਾ ਕਿਤੇ ਕਾਮਯਾਬ ਹੋ ਰਹੇ ਹਾਂ ਤੇ ਹਰਿਆਣਾ ਦੇ ਵਿੱਚ ਜਿਹੜੀਆਂ ਇਲੈਕਸ਼ਨਸ ਹੋ ਰਹੀਆਂ ਨੇ ਉਸ ਨੂੰ ਵੀ ਲੈ ਕੇ ਜਿਹੜਾ ਹੈ ਜ਼ਰੂਰ ਅਸੀਂ ਜੋ ਹੈ ਆਵਾਜ਼ ਆਪਣੀ ਬੁਲੰਦ ਕਰਦੇ ਹੋਏ ਨਜ਼ਰ ਆਵਾਂਗੇ ਤੇ ਹਰਿਆਣਾ ਦੇ ਵਿੱਚ ਜਿਹੜਾ ਹੈ ਜ਼ਰੂਰ ਬੀਜੇਪੀ ਦਾ ਵਿਰੋਧ ਜਿਹੜਾ ਹੈ ਉਹ ਨਜ਼ਰ ਆ ਰਿਹਾ। ਲੇਕਿਨ ਕਿਤੇ ਨਾ ਕਿਤੇ ਹੁਣ ਇੱਕ ਵਾਰ ਫਿਰ ਤੋਂ ਲਖੀਮਪੁਰ ਖੀਰੀ ਦੇ ਇਨਸਾਫ ਨੂੰ ਲੈਣ ਵਾਸਤੇ ਕਿਸਾਨ ਜਿਹੜੇ ਰੇਲਵੇ ਟਰੈਕ ਦੇ ਉੱਤੇ ਨਜ਼ਰ ਆ ਰਹੇ ਨੇ ਤੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਕਿ ਜਿੰਨੇ ਚਿਰ ਇਨਸਾਫ ਨਹੀਂ ਮਿਲੇਗਾ, ਅਸੀਂ ਸੰਘਰਸ਼ ਹੋਰ ਵੀ ਤਿੱਖਾ ਵਿੱਢਦੇ ਹੋਏ ਨਜ਼ਰ ਆਵਾਂਗੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, Punjabi Lok Channel, ਅੰਮ੍ਰਿਤਸਰ ਸਾਹਿਬ, ਵੇਰਕਾ।